ਤੁਹਾਡੇ ਸਾਹਮਣੇ ਇੱਕ ਸਾਲ ਦਾ ਬੱਚਾ ਆਪਣੇ ਫਾਦਰ ਨੂੰ ਅੱਗ ਲਗਾ ਰਿਹਾ, ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਕਰਨ ਕੀ ਜਾ ਰਿਹਾ। ਸਾਰਿਆਂ ਤੇ ਡਰ ਤੇ ਦਹਿਸ਼ਤ ਦਾ ਮਾਹੌਲ ਹੈ ਵੀ ਕੱਲ੍ਹ ਨੂੰ ਅਸੀਂ ਇੱਥੇ ਰਵਾਂਗੇ ਕਿੱਦਾਂ। ਜਿਹੜਾ ਪੰਜਾਬ ਅੱਜ ਤੋਂ ਪਹਿਲਾਂ ਜਦੋਂ ਇੱਥੇ ਟੈਰਰਿਜ਼ਮ ਸੀਗਾ, ਉਹ ਪੰਜਾਬ ਉੱਧਰ ਜਾਣ ਜਾਣਾ ਸ਼ੁਰੂ ਹੋ ਗਿਆ। ਅੱਗੇ ਇੱਕ ਐਗਜ਼ਾਮਪਲ ਦਿੰਦੇ ਸੀਗੇ ਵੀ ਜਿੱਥੇ ਕਿਤੇ ਕੋਈ ਇਹੋ ਜਿਹਾ ਜੰਗਲ ਰਾਜ ਹੁੰਦਾ ਤਾਂ ਉਹ ਕਹਿੰਦੇ ਸੀ ਬਿਹਾਰ ਯੂਪੀ ਬਣ ਰਿਹਾ। ਹੁਣ ਕਿਸੇ ਹੋਰ ਸਟੇਟ 'ਚ ਅਗਰ ਕੋਈ ਗੋਲੀਆਂ ਚੱਲਦੀਆਂ ਤਾਂ ਉਹ ਕਹਿੰਦੇ ਪੰਜਾਬ ਬਣ ਰਿਹਾ। This is a totally failure of Punjab government ਔਰ ਮਤਲਬ ਬੜਾ ਮਾੜਾ ਕੰਮ ਹੈ। ਡੇਲੀ ਕੋਈ ਨਾ ਕੋਈ ਇਹੋ ਜਿਹੀ ਨਿਊਜ਼ ਹੈ ਕਿ ਬੇਗੁਨਾਹ 'ਤੇ ਗੋਲੀਆਂ ਚੱਲ ਰਹੀਆਂ ਔਰ ਜਿਹੜੇ ਲੋਕ ਮਾਰ ਰਹੇ ਆ ਉਹ ਆਜ਼ਾਦ ਘੁੰਮ ਰਹੇ। ਲੀਡਰ ਆਪਣੇ ਆਪ ਘਰੋਂ ਬਣ ਕੇ ਨਹੀਂ ਆਉਂਦਾ, ਲੀਡਰ ਨੂੰ ਲੋਕ ਬਣਾਉਂਦੇ ਆ।
ਜੀ
ਜਿਹੜਾ ਲੀਡਰ, ਚਾਹੇ ਉਹ ਸੰਜੇ ਤਲਵਾੜ ਹੈ ਚਾਹੇ ਕੋਈ ਵੀ ਹੈ, ਅਗਰ ਸਪੋਰਟ ਕਰਦਾ ਬੈਡ ਐਲੀਮੈਂਟਸ ਨੂੰ ਤੇ ਉਹਨੂੰ ਇਸ ਤਾਕਤ ਤੋਂ ਆਊਟ ਕਰ ਦੇਣਾ ਚਾਹੀਦਾ। ਮੈਂ ਤਾਂ ਕਹਿੰਦਾ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਹੀ ਇਸ ਮੁੱਦੇ 'ਤੇ ਹੋਣੇ ਚਾਹੀਦੇ ਆ ਕਿ ਬੰਦਾ ਪਾਕ ਸਾਫ ਕਿਹੜਾ ਕਿਹੜਾ ਤੁਹਾਡੇ ਸਮਾਜ ਦੀ, ਕਿਹੜਾ ਤੁਹਾਡੀਆਂ ਉਮੀਦਾਂ 'ਤੇ ਖਰਾ ਉਤਰ ਸਕਦਾ।
ਜੀ।
ਇਹਨਾਂ ਦਾ ਕਸੂਰ ਕੀ ਹੈ? ਇੱਕ ਤਾਂ ਹੁੰਦਾ ਦੋ ਲੋਕ ਲੜ ਰਹੇ ਆ, ਇੰਟੈਂਸ਼ਨਲੀ ਉਹਨਾਂ ਨੇ ਲੜਾਈ ਕੀਤੀ, ਇੱਕ ਨੇ ਮਰਨਾ ਸੀ। ਹੁਣ ਇਹ ਜਿਹੜੀ ਸਜ਼ਾ ਪੂਰਾ ਪਰਿਵਾਰ ਭੁਗਤੇਗਾ ਜਾਂ ਸਾਰੇ ਸਰਾਊਂਡਿੰਗ ਰਿਸ਼ਤੇਦਾਰ ਭੁਗਤਣਗੇ, ਉਹਦਾ ਜ਼ਿੰਮੇਵਾਰ ਕੌਣ ਹੈ?
ਕਹਿੰਦੇ ਨੇ ਬਦਮਾਸ਼ ਗੋਲੀਆਂ ਚਲਾ ਕੇ ਚਲ ਗਏ, ਬੇਗੁਨਾਹ ਦੀ ਜਾਨ ਲੈ ਗਏ।
ਤੁਹਾਡੇ ਸਾਹਮਣੇ ਇੱਕ ਸਾਲ ਦਾ ਬੱਚਾ ਆਪਣੇ ਫਾਦਰ ਨੂੰ ਅੱਗ ਲਗਾ ਰਿਹਾ, ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਕਰਨ ਕੀ ਜਾ ਰਿਹਾ।
ਜੀ ਜੀ।
ਔਰ ਜਿੰਨੇ ਲੋਕ ਤੁਹਾਡੇ ਸਾਹਮਣੇ ਇੱਥੇ ਮੌਜੂਦ ਹੈ, ਸਾਰਿਆਂ ਤੇ ਡਰ ਤੇ ਦਹਿਸ਼ਤ ਦਾ ਮਾਹੌਲ ਹੈ ਵੀ ਕੱਲ੍ਹ ਨੂੰ ਅਸੀਂ ਇੱਥੇ ਰਵਾਂਗੇ ਕਿੱਦਾਂ। ਜਿਹੜਾ ਪੰਜਾਬ ਅੱਜ ਤੋਂ ਪਹਿਲਾਂ ਜਦੋਂ ਇੱਥੇ ਟੈਰਰਿਜ਼ਮ ਸੀਗਾ, ਉਹ ਪੰਜਾਬ ਉੱਧਰ ਜਾਣ ਜਾਣਾ ਸ਼ੁਰੂ ਹੋ ਗਿਆ।
ਹੂੰ
ਅੱਗੇ ਇੱਕ ਐਗਜ਼ਾਮਪਲ ਦਿੰਦੇ ਸੀਗੇ ਵੀ ਜਿੱਥੇ ਕਿਤੇ ਕੋਈ ਇਹੋ ਜਿਹਾ ਜੰਗਲ ਰਾਜ ਹੁੰਦਾ ਤਾਂ ਉਹ ਕਹਿੰਦੇ ਸੀ ਬਿਹਾਰ ਯੂਪੀ ਬਣ ਰਿਹਾ।
ਹੂੰ
ਹੁਣ ਕਿਸੇ ਹੋਰ ਸਟੇਟ 'ਚ ਅਗਰ ਕੋਈ ਗੋਲੀਆਂ ਚੱਲਦੀਆਂ ਤਾਂ ਉਹ ਕਹਿੰਦੇ ਪੰਜਾਬ ਬਣ ਰਿਹਾ। ਸਾਡੀ ਪੀ ਸਾਡੀ ਰੈਪੋ ਪੰਜਾਬ ਦੀ ਇਹੋ ਜਿਹੀ ਬਣ ਗਈ। This is a totally failure of Punjab government ਔਰ ਮਤਲਬ ਬੜਾ ਮਾੜਾ ਕੰਮ ਹੈ। ਡੇਲੀ ਕੋਈ ਨਾ ਕੋਈ ਇਹੋ ਜਿਹੀ ਨਿਊਜ਼ ਹੈ ਕਿ ਬੇਗੁਨਾਹ 'ਤੇ ਗੋਲੀਆਂ ਚੱਲ ਰਹੀਆਂ ਔਰ ਜਿਹੜੇ ਲੋਕ ਮਾਰ ਰਹੇ ਆ ਉਹ ਆਜ਼ਾਦ ਘੁੰਮ ਰਹੇ।
ਜੀ। ਕਿਤੇ ਨਾ ਕਿਤੇ ਸੰਜੇ ਜੀ, ਕਹਿੰਦੇ ਲੀਡਰਾਂ ਦੇ ਹੱਥ ਵੀ ਹੈ ਵਿੱਚ, ਉਹਨਾਂ ਦੀ ਛਤਰ ਛਾਇਆ, ਕਹਿੰਦੇ ਉਹਨਾਂ ਦਾ ਆਸ਼ੀਰਵਾਦ ਹੈ।
ਮੈਂ ਤਾਂ ਤੁਹਾਡੇ ਥਰੂ ਅਪੀਲ ਕਰਦਾ ਸਾਰੇ ਲੋਕਾਂ ਨੂੰ, ਲੀਡਰ ਆਪਣੇ ਆਪ ਘਰੋਂ ਬਣ ਕੇ ਨਹੀਂ ਆਉਂਦਾ, ਲੀਡਰ ਨੂੰ ਲੋਕ ਬਣਾਉਂਦੇ ਆ।
ਜੀ
ਜਿਹੜਾ ਲੀਡਰ, ਚਾਹੇ ਉਹ ਸੰਜੇ ਤਲਵਾੜ ਹੈ ਚਾਹੇ ਕੋਈ ਵੀ ਹੈ, ਅਗਰ ਸਪੋਰਟ ਕਰਦਾ ਬੈਡ ਐਲੀਮੈਂਟਸ ਨੂੰ ਤੇ ਉਹਨੂੰ ਇਸ ਤਾਕਤ ਤੋਂ ਆਊਟ ਕਰ ਦੇਣਾ ਚਾਹੀਦਾ।
ਜੀ
ਮੈਂ ਤਾਂ ਕਹਿੰਦਾ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਹੀ ਇਸ ਮੁੱਦੇ 'ਤੇ ਹੋਣੇ ਚਾਹੀਦੇ ਆ ਕਿ ਬੰਦਾ ਪਾਕ ਸਾਫ ਕਿਹੜਾ, ਕਿਹੜਾ ਤੁਹਾਡੇ ਸਮਾਜ ਦੀ, ਕਿਹੜਾ ਤੁਹਾਡੀਆਂ ਉਮੀਦਾਂ ਤੇ ਖਰਾ ਉਤਰ ਸਕਦਾ?
ਜੀ।
ਆਹ ਦੇਖੋ, ਇਹ ਇੱਕ ਬੇਗੁਨਾਹ ਦੀ ਜਾਨ ਚਲੀ ਗਈ, ਇਹਨਾਂ ਦੀ ਵੀ ਚਲੀ ਗਈ, ਇੱਕ ਉਹ ਲੇਡੀ ਦੀ ਵੀ ਡੈਥ ਹੋ ਗਈ, ਇੱਕ ਅੱਧੇ ਦੇ ਹੋਰ ਗੋਲੀਆਂ ਵੱਜੀਆਂ।
ਜੀ।
ਇਹਨਾਂ ਦਾ ਕਸੂਰ ਕੀ ਹੈ? ਇੱਕ ਤਾਂ ਹੁੰਦਾ ਦੋ ਲੋਕ ਲੜ ਰਹੇ ਆ, ਇੰਟੈਂਸ਼ਨਲੀ ਉਹਨਾਂ ਨੇ ਲੜਾਈ ਕੀਤੀ, ਇੱਕ ਨੇ ਮਰਨਾ ਸੀਗਾ।
ਹੂੰ। ਹੂੰ।
ਇਹ ਤਾਂ ਵਿਚਾਰਾ ਕਹਿੰਦੇ ਜੀ ਉਹ ਖਾਣੇ ਦੀ ਟੇਬਲ ਤੋਂ ਉੱਠਿਆ ਤੇ ਆਪਣੇ ਬੱਚੇ ਨੂੰ, ਉਹ ਰੋ ਰਿਹਾ ਸੀ ਤੇ ਉਹਨੂੰ ਬਾਹਰ ਲੈ ਕੇ ਆ ਗਿਆ ਤੇ ਇਹਦੇ ਗੋਲੀ ਵੱਜ ਗਈ।
ਹੂੰ। ਹੂੰ।
ਹੁਣ ਇਹ ਜਿਹੜੀ ਸਜ਼ਾ ਪੂਰਾ ਪਰਿਵਾਰ ਭੁਗਤੇਗਾ ਜਾਂ ਸਾਰੇ ਸਰਾਊਂਡਿੰਗ ਰਿਸ਼ਤੇਦਾਰ ਭੁਗਤਣਗੇ, ਉਹਦਾ ਜ਼ਿੰਮੇਵਾਰ ਕੌਣ ਹੈ? ਉਹਦੇ ਜਾਣ ਨਾਲ ਜਿਹੜਾ ਪੂਰੇ ਪਰਿਵਾਰ 'ਚ ਇੱਕ ਘਾਟਾ ਪੈ ਗਿਆ, ਉਹਦੀ ਭਰਪਾਈ ਤਾਂ ਹੈ ਹੀ ਨਹੀਂ ਗੀ।
ਕਿਤੇ ਨਾ ਕਿਤੇ ਇਹ ਵੀ ਆ ਰਿਹਾ ਕਿ ਸਰੈਂਡਰ ਹੀ ਕਹਿੰਦੇ ਲੀਡਰਾਂ ਨੇ ਕਰਾਤਾ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਾਤਾ ਕਿ ਤੁਸੀਂ ਸਰੈਂਡਰ ਹੋ ਜਾਓ।
ਅਸੀਂ ਸੀ ਪੀ ਸਾਹਿਬ ਕੋਲ ਕੱਲ੍ਹ ਗਏ ਸੀਗੇ, ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨ, ਕਿਉਂਕਿ ਪਰਿਵਾਰ ਦਾ ਇਸ਼ੂ ਸੀਗਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਪਾਰੁਲ ਮਲਹੋਤਰਾ ਸਾਡੇ ਕਾਂਗਰਸ ਪਾਰਟੀ ਵੱਲੋਂ ਕੌਂਸਲਰ ਦੇ ਇਲੈਕਸ਼ਨ ਲੜੇ ਹੈ ਔਰ ਜਿਨ੍ਹਾਂ ਦੀ ਡੈਥ ਸੀ ਉਹਦੇ ਰੀਅਲ ਜੀ ਆਈ ਹੈ, ਛੋਟੀ ਸਿਸਟਰ ਉਹਨਾਂ ਦੀ।
ਜੀ।
ਸੋ ਅਸੀਂ ਉਹਨਾਂ ਦੇ ਨਾਲ ਗਏ ਤੇ ਸਾਨੂੰ ਸੀ ਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਪਰਿਵਾਰ ਨੂੰ ਵੀ ਇਨਸਾਫ ਮਿਲੇਗਾ ਔਰ ਲੁਧਿਆਣੇ ਦੇ ਲੋਕਾਂ ਨੂੰ ਵੀ ਇਨਸਾਫ ਮਿਲੇਗਾ। Let's see, ਹੁਣ ਦੇਖਦੇ ਹਾਂ ਜੀ ਕਿਹੋ ਜਿਹਾ ਇਨਸਾਫ ਮਿਲਦਾ। ਰੈਸਟ ਆ ਗਈ ਗੱਲ ਤੁਹਾਡੇ ਸਾਹਮਣੇ ਹੈ, ਇੱਕ ਬੇਗੁਨਾਹ ਦੀ ਜਾਨ ਗਈ ਹੈ।
ਹੂੰ।
ਨੋ ਵਨ ਹੇਅਰ। ਸਰਕਾਰ ਦਾ ਕੋਈ ਮੌਜੂਦਾ ਜਿਨ੍ਹਾਂ ਲੋਕਾਂ ਨੇ ਚੁਣਿਆ ਬੜੀਆਂ ਭਾਰੀਆਂ ਵੋਟਾਂ ਨਾਲ, ਕੋਈ ਇੱਥੇ ਹੈਗਾ? ਕਿਸ ਗੱਲ ਦਾ ਡਰ ਹੈ? ਕਿਉਂ ਨਹੀਂ ਆਏ?
ਅਸ਼ੋਕ ਪ੍ਰੈਸ਼ਰ ਪੱਪੀ ਆਏ ਇੱਥੇ।
ਉਹ ਚਲੋ ਹੁਣ ਇਹ ਗੱਲਾਂ ਮੈਂ ਬਾਕੀ ਨਹੀਂ ਕਰਨੀਆਂ, ਤੁਹਾਡੇ ਸਾਹਮਣੇ ਹਾਲਾਤ ਹੈ।
ਜੀ। ਜੀ।
ਕੋਈ ਇਸ ਗੱਲ ਤੇ ਬੋਲਣ ਨੂੰ ਤਿਆਰ ਹੈ?
ਹੂੰ। ਕਹਿੰਦੇ ਕਈ ਲੀਡਰ ਸੀਗੇ ਵਿਆਹ ਤੇ ਕਈ ਅ,
ਕੋਈ ਖੁੱਲ੍ਹ ਕੇ ਸਾਹਮਣੇ ਆਏ? ਕਈ ਨਹੀਂ ਜੀ, ਸਾਰੇ ਹੀ ਸੀਗੇ, ਪੂਰਾ ਲੁਧਿਆਣਾ ਸੀ। I was also there, ਮੈਂ ਵੀ ਉੱਥੇ ਉਸ ਵਿਆਹ ਤੇ ਇਨਵਾਈਟਡ ਸੀਗਾ।
ਤੁਸੀਂ ਵੀ ਸੀ। ਜੀ।
ਮਿਸਟਰ ਕਪੂਰ ਜਿਹੜੇ ਹੈ ਉਹ ਦੁਸਹਿਰੇ ਦੇ ਮੇਲੇ ਮੂਲੇ ਲਗਾਉਂਦੇ ਆ, ਸਾਈਕਲ ਸਟੈਂਡ ਲੈਂਦੇ ਆ, ਤੇ ਉਹ ਉਹਨਾਂ ਨੇ ਇਨਵਾਈਟ ਸਾਰਿਆਂ ਨੂੰ ਕੀਤਾ ਸੀ, ਚਾਹੇ ਉਹ ਐਕਸ ਸੀਗੇ ਚਾਹੇ ਮੌਜੂਦਾ ਸੀਗੇ।
ਜੀ। ਜੀ। ਜੀ।
ਹੁਣ ਗੋਲੀ ਨੇ ਤਾਂ ਇਹ ਪੁੱਛਣਾ ਨਹੀਂ ਸੀਗਾ ਕੌਣ ਹੈ ਤੇ ਕੌਣ ਨਹੀਂ ਹੈ।
ਜੀ।
ਕਹਿੰਦੇ ਇਹਨਾਂ ਨੂੰ ਵੀ ਜਿਹੜੇ ਬੈਡ ਐਲੀਮੈਂਟ ਹੈ, ਇਹਨਾਂ ਨੂੰ ਵੀ ਇਨਵਾਈਟਡ ਸੀਗੇ।
ਹਾਂ, ਉਹ ਕਮਿਸ਼ਨਰ ਪੁਲਿਸ ਨੇ ਸਾਨੂੰ ਕੱਲ੍ਹ ਦੱਸਿਆ ਇਹ ਗੱਲ ਕਿ ਮੈਂ ਜਿਹੜਾ ਦੂਲ੍ਹਾ ਸੀਗਾ, ਮੈਂ ਉਹਨੂੰ ਇਹ ਗੱਲ ਸਵਾਲ ਕੀਤਾ ਸੀਗਾ ਕਿ ਤੁਸੀਂ ਉਹਨਾਂ ਨੂੰ ਬੁਲਾਇਆ ਦੋਨਾਂ ਗਰੁੱਪਾਂ ਨੂੰ, ਤੇ ਉਹ ਕਹਿੰਦੇ ਨਹੀਂ ਬੁਲਾਇਆ। ਜਦ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਤੇ ਉਹ ਕਹਿੰਦੇ ਸਾਨੂੰ ਇਨਵੀਟੇਸ਼ਨ ਆਇਆ ਸੀ।
ਹੂੰ। ਆਇਆ ਸੀ।
So this is a collective responsibility of all. ਦੇਖੋ, ਮੈਰਿਜ ਪੈਲੇਸ ਪੰਜਾਹ ਤੋਂ ਪੰਜਾਹ ਲੱਖ ਤੋਂ ਇੱਕ ਕਰੋੜ ਰੁਪਇਆ ਚਾਰਜ ਕਰਦਾ ਹੈ ਸ਼ਾਦੀ ਦਾ, ਜਿੱਥੇ ਆਪਾਂ ਸਾਰੇ ਲੋਕ ਜਾਂਦੇ ਹਾਂ।
ਹੂੰ।
ਉਹਨਾਂ ਦੇ ਪ੍ਰੈਮਸਿਸ ਗੋਲੀਆਂ ਚੱਲ ਰਹੀਆਂ ਤੇ ਇਹ ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਹੈ ਕਿ ਬੰਦਾ ਐਂਟਰ ਹੋਣ ਤੋਂ ਪਹਿਲਾਂ ਉਹਨਾਂ ਦੀ ਚੈਕਿੰਗ ਹੋਵੇ।
ਕਿਤੇ ਨਾ ਕਿਤੇ ਕਹਿੰਦੇ ਮੈਟਲ ਡਿਟੈਕਟਰ ਕਹਿੰਦੇ ਹੁੰਦੇ ਸੀ ਉਸ ਪੈਲਸ 'ਤੇ।
ਨਹੀਂ, ਉਹਨਾਂ ਜਿਹੜਾ ਦੋ ਚਾਰ ਪੈਲਸਾਂ 'ਚ ਉਹ ਲੱਗੇ ਆ, ਲਾਈਕ I think Sterling 'ਚ ਲੱਗਿਆ ਸ਼ਾਇਦ, ਈਵਨ ਅਸੀਂ ਕ੍ਰੋਸ ਕਰਕੇ ਜਾਂਦੇ ਹੁੰਦੇ ਹਾਂ ਉਹਦੇ 'ਚੋਂ, ਲੇਕਿਨ ਆਹ ਜਿਹੜਾ ਸੀ ਇਹ ਮੈਨੂਅਲ ਸੀ ਜਿਹੜਾ ਹੱਥ ਨਾਲ ਤੁਸੀਂ ਚੈੱਕ ਕਰਦੇ ਹੋ।
ਜੀ ਜੀ ਜੀ। ਅੱਛਾ, ਚੈੱਕ ਕਰਦੇ।
ਤੇ ਬਾਕੀ ਮੇਰਾ ਖਿਆਲ ਹੈ ਕਿ ਉਨੀ ਟਾਈਟ ਸਿਕਿਉਰਿਟੀ ਪੈਲਸਾਂ 'ਚ ਹੁੰਦੀ ਨਹੀਂ। ਜਦੋਂ ਬਰਾਤ ਜਾਂਦੀ ਜਾਂ ਲੋਕ ਅੰਦਰ ਜਾਂਦੇ ਆ ਤੇ ਕੋਈ ਕਿਸੇ ਨੂੰ ਚੈੱਕ ਨਹੀਂ ਕਰਦਾ।
ਹੂੰ। ਹੂੰ।
ਬਟ ਇਹ ਜ਼ਿੰਮੇਵਾਰੀ ਜਦੋਂ ਤੱਕ ਉਹਨਾਂ ਦੀ ਨਹੀਂ ਫਿਕਸ ਹੋਈ, ਮੈਂ ਕਹਿੰਦਾ ਇਹ ਕਮਿਸ਼ਨਰ ਪੁਲਿਸ ਦਾ ਬੜਾ ਅੱਛਾ ਸਟੈਪ ਹੈ ਕਿ ਉਹਨਾਂ ਨੇ ਮੈਰਿਜ ਪੈਲੇਸ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ, ਕਿਉਂਕਿ ਜਦੋਂ ਇੱਕ ਬੰਦਾ ਇੰਨੇ ਪੈਸੇ ਲੈ ਰਿਹਾ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਹੈ, ਅੰਦਰਲੇ ਬੰਦੇ ਸਿਕਿਉਰ ਹੋਣੇ ਚਾਹੀਦੇ।
ਜੀ।